Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਇਹ ਪ੍ਰਦਰਸ਼ਨ ਤਾਂ ਦੇਖੋ ਲੋਕਤੰਤਰ ਵਿੱਚ ਬੜੀ ਆਮ ਗੱਲ ਹੈ, ਪ੍ਰਦਰਸ਼ਨ ਇਸ ਦੇਸ਼ 'ਚ ਹੁੰਦੇ ਆਏ ਨੇ, ਹੁੰਦੇ ਰਹਿਣੇ ਨੇ, ਪਰ ਅੱਜ ਸਰਕਾਰ ਦੇ ਮੱਥੇ ਤੇ, ਕੇਵਲ ਸਰਕਾਰ ਦੇ ਨਹੀਂ, ਅੱਜ ਪ੍ਰਸ਼ਾਸਨ ਦੇ ਮੱਥੇ ਤੇ, ਪੰਜਾਬ ਸਰਕਾਰ ਦੇ ਮੱਥੇ ਤੇ, ਚੋਣ ਕਮਿਸ਼ਨ ਤੇ, ਮੈਂ ਤਾਂ ਇੱਥੋਂ ਤੋਂ ਕਹਿਣਾ ਕਿ ਹਾਈ ਕੋਰਟ ਦੇ ਮੱਥੇ ਤੇ ਵੀ ਅੱਜ ਕਲੰਕ ਲੱਗ ਗਿਆ, ਕਿਉਂਕਿ ਇੱਕ ਮਾਯੂਸ ਹੋਇਆ ਬੰਦਾ ਜਿਹੜਾ ਲੋਕਤੰਤਰ 'ਚ ਵਿਸ਼ਵਾਸ ਰੱਖਦਾ, ਉਹ ਪਹਿਲਾਂ ਜਾਂਦਾ ਪ੍ਰਸ਼ਾਸਨ ਕੋਲੇ, ਫਿਰ ਉਹ ਸਰਕਾਰ ਨੂੰ ਅਪੀਲ ਕਰਦਾ ਤੇ ਅਖੀਰ 'ਚ ਉਹਦਾ ਉਹਨੂੰ ਇਤਬਾਰ ਹੁੰਦਾ ਕਿ ਮੈਨੂੰ ਕੋਰਟ 'ਚ ਨਿਆਂ ਮਿਲੂਗਾ। ਹਾਈ ਕੋਰਟ ਨੇ ਸਾਰੀ ਰਿਟਾਂ ਖਾਰਜ ਕਰਤੀਆਂ। ਆ ਸ਼ੇਰ ਮਾਜਰੇ ਦੇ ਭਰਾ ਖੜੇ ਨੇ। ਦੇਖੋ, ਸ਼੍ਰੋਮਣੀ ਅਕਾਲੀ ਦਲ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਹੈ, ਲੋਕਾਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਅੱਜ ਇਸ ਗੱਲ ਦਾ ਜ਼ਰੂਰ ਤੁਸੀਂ ਧਿਆਨ ਰੱਖਿਓ ਕਿ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਜਦੋਂ ਕੋਈ ਝੰਡਾ ਚੱਕਦੀ ਹੈ ਤਾਂ ਲੋਕ ਆਪ ਮੁਹਾਰੇ ਇਕੱਠੇ ਹੁੰਦੇ ਨੇ। ਕੋਈ ਕਾਲ ਨਹੀਂ ਸੀ ਅੱਜ ਦੀ ਇਸ ਧਰਨੇ ਦੀ, ਕੋਈ ਕਿਸੇ ਨਾਲ ਵਿਚਾਰ ਵਟਾਂਦਰਾ ਨਹੀਂ। ਸਾਡੇ ਸ਼ਹਿਰ ਦੇ ਸਰਕਲ ਪ੍ਰਧਾਨਾਂ ਨੂੰ ਜੇ ਸੁਨੇਹੇ ਲੱਗ ਰਹੇ ਨੇ, ਇਹ ਲੋਕਾਂ ਦਾ ਰੋਹ ਹੈ। ਆ ਬੀਬੀਆਂ ਬੈਠੇ ਨੇ, ਬੱਚੇ ਬੈਠੇ ਨੇ, ਬਜ਼ੁਰਗ ਬੈਠੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਲੜਾਈ ਲੜ ਰਿਹਾ। ਕਿ ਮੈਂ ਤਾਂ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਕਿ ਦੇਸ਼ ਦੀ ਸੂਬੇ ਦੀ ਸਰਕਾਰ ਜੇ ਫੇਲ ਹੋ ਜੇ ਤਾਂ ਆਪਾਂ ਕਿਹਦੇ ਵੱਲ ਵਿਸ਼ਵਾਸ, ਕਿਹਦੇ ਇਤਬਾਰ ਰੱਖਦੇ ਹਾਂ? ਆਪਾਂ ਇਤਬਾਰ ਕਰਦੇ ਹਾਂ ਦੇਸ਼ ਦੇ ਰਾਸ਼ਟਰਪਤੀ ਤੇ, ਕਿਉਂਕਿ ਕੇਂਦਰ ਸਰਕਾਰ ਵੀ ਅੱਜ ਮੈਨੂੰ ਲੱਗਦਾ ਕਿ ਤਖਤਾ ਪਲਟ ਦੇ ਜਿਹੜੇ ਹਾਲਾਤ ਉਹਦੇ ਬੰਗਲਾਦੇਸ਼ 'ਚ ਬਣੇ ਸੀ, ਅੱਜ ਉਹਦੇ ਹਾਲਾਤ ਪੈਦਾ ਕੀਤੇ ਜਾ ਰਹੇ ਨੇ। ਦੇਖੋ, ਜੇ ਤੁਸੀਂ ਲੋਕਾਂ ਦੀ ਭਾਵਨਾਵਾਂ ਦਾ, ਲੋਕਾਂ ਦੇ ਵਿਸ਼ਵਾਸ ਦਾ, ਸੰਵਿਧਾਨ 'ਚ ਇਤਬਾਰ ਕਰਨ ਲੋਕਾਂ ਦਾ ਕਤਲ ਕਰੋਗੇ ਤਾਂ ਲੋਕਾਂ ਨੇ ਉਹਦਾ ਬਦਲਾ ਲੈਣਾ ਹੀ ਲੈਣਾ। ਸਰਕਾਰ ਅੱਜ ਕਿੱਥੇ ਹੈ? ਅੱਜ ਬੀਡੀਓ ਸਾਹਿਬ ਕਿੱਥੇ ਹੈ? ਏਡੀਸੀ ਕਿੱਥੇ ਹੈ? ਡੀਸੀ ਸਾਹਿਬ ਕਿੱਥੇ? ਕਮਿਸ਼ਨਰ ਕਿੱਥੇ ਨੇ? ਜੇ ਡੀਸੀ ਸਾਹਿਬ ਨਹੀਂ ਗੱਲ ਸੁਣਦੇ ਤਾਂ ਪੰਜ ਸੱਤ ਜ਼ਿਲ੍ਹਿਆਂ ਦੀ ਰੇਂਜ ਦੇ ਉੱਪਰ ਕਮਿਸ਼ਨਰ ਹੋਇਆ ਕਰਦੇ ਨੇ। ਅੱਜ ਤੁਸੀਂ ਇਹ ਦੱਸੋ, ਅੱਜ ਤੁਸੀਂ ਸਾਰੇ ਜਾਣਦੇ ਹੋ, ਮੀਡੀਆ ਜਾਣਦਾ ਹੈ, ਸਨੌਰ ਦੇ ਵਿੱਚ ਲੋਕਾਂ ਦੇ ਹੱਥਾਂ ਖੋਹ ਕੇ ਕਾਗਜ਼ ਫਾੜ ਦਿੱਤੇ ਗਏ। ਆ ਛੇ ਦੇ ਛੇ ਮੈਂਬਰ ਇਹਨਾਂ ਦੇ ਘਰੇ ਘਰੇ ਚੱਲਦੇ ਕਰਤੇ। ਆ ਲੰਗ ਪਿੰਡ 'ਚ ਸਾਡੇ ਯੂਥ ਅਕਾਲੀ ਦਲ ਦੇ ਜ਼ਿਲ੍ਹੇ ਪ੍ਰਧਾਨ ਜਿਹੜੇ ਦਹਾਕਿਆਂ ਤੋਂ ਪਿੰਡ ਦੀ ਸੇਵਾ ਕਰਦੇ ਆਉਂਦੇ ਨੇ, ਅੱਜ ਬਾਪੂ ਲੰਗ ਜੀ ਸਾਡੇ ਤੇ ਉਤਰੇ ਨੇ ਤਾਂ ਇੱਕ ਵਿਚਾਰਧਾਰਾ ਲੈ ਕੇ ਉਤਰੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ ਪੰਜਾਬ ਦੇ ਲੋਕਾਂ ਲਈ ਕਿ ਤੁਹਾਡੀ ਲੜਾਈ ਅਸੀਂ ਲੜਦੇ ਰਹੇ ਹਾਂ, ਲੜਦੇ ਰਹਾਂਗੇ। ਇਹ ਲੜਾਈ ਅਕਾਲੀ ਦਲ ਦੀ ਨਹੀਂ ਹੈ, ਇਹ ਲੋਕ ਹਿੱਤਾਂ ਦੀ, ਲੋਕਾਂ ਦੀ ਲੜਾਈ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਵਿੱਢੀ ਹੈ। ਇਹ ਅੱਜ ਸੈਕਟਰੀਏਟ ਦੇ ਮੂਹਰੇ ਤੇ ਇਹਨੇ ਇਹਨੇ ਇਸ ਨੇ ਭਾਂਬੜ ਨੇ ਕਦੋਂ ਅੱਗ ਨੇ ਕਦੋਂ ਚੰਗਾਰੀ ਨੇ ਭਾਂਬੜ ਬਣ ਜਾਣਾ, ਤੁਹਾਨੂੰ ਸਮਝ ਨਹੀਂ ਲੱਗਣੀ ਹੈ।
ਉਹੀ ਗੱਲਾਂ ਕਰ ਰਹੇ ਨੇ ਕਿ ਰੀਤ ਤੁਹਾਡੇ ਵੱਲੋਂ ਹੀ ਚਲਾਈ ਗਈ ਸੀ ਇਹ ਸਾਰੀ।
ਨਹੀਂ ਨਹੀਂ, ਦੇਖੋ, ਇਹ ਰੀਤ ਲਈ ਕਾਂਗਰਸ ਪਾਰਟੀ ਨੇ। ਸਾਡਾ ਕੋਈ ਕਿਹੜਾ ਨੁਮਾਇੰਦਾ ਗਿਆ ਦੱਸੋ? ਕਿਹੜਾ ਸਾਡਾ ਨੁਮਾਇੰਦਾ ਗਿਆ? ਤੇ ਸਾਡਾ ਕਿਹੜਾ ਨੁਮਾਇੰਦਾ ਕਹਿ ਰਿਹਾ?
ਤੁਹਾਡੇ ਜਿਹੜੇ ਅਕਾਲੀ ਦਲ ਦੇ ਜਿਹੜੇ ਕਾਫੀ ਅਕਾਲੀ ਦਲ ਦੇ ਹੁਣ ਕਾਂਗਰਸ ਦੇ ਹੁਣ ਉਧਰ ਗਏ ਨੇ, ਆਮ ਆਦਮੀ ਪਾਰਟੀ ਨੇ ਜੁਆਇਨ ਕੀਤਾ।
ਨਹੀਂ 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 ਨਹੀਂ, ਦੇਖੋ ਗੱਲ ਇਹ ਆ, ਅਕਾਲੀ ਦਲ ਦੀ ਤੁਸੀਂ ਚ- ਚੋਣਾਂ ਵੇਲੇ ਨਿਗਾਹ ਰੱਖੋ, ਬਾਦਲ ਸਾਹਿਬ ਆਪ ਐਸਡੀਐਮ ਡੀਸੀ ਨੂੰ ਹਦਾਇਤ ਕਰਦੇ ਸੀ ਕਿਸੇ ਦਾ ਧੱਕਾ ਨਾ ਹੋਵੇ। ਦੇਖੋ, ਇਹ ਪਿੰਡਾਂ ਦੀ ਚੋਣ ਆ, ਲੋਕਾਂ ਦੀ ਚੋਣ ਆ, ਇਹ ਲੋਕਾਂ ਨੂੰ ਲੜ ਲੈਣੀ ਚਾਹੀਦੀ ਆ। ਕੋਈ ਜਿੱਤੇ ਹਾਰੇ, ਜਿਹਨੂੰ ਲੋਕ ਚਾਹੁੰਦੇ ਨੇ। ਅੱਜ ਗੁੰਡਾਗਰਦੀ ਦੇ ਸਰਪੰਚ ਬਣ ਰਹੇ ਨੇ ਤੇ ਕੱਲ੍ਹ ਨੂੰ ਕੀ ਇਨਸਾਫ ਦੇਣਗੇ ਪਿੰਡਾਂ 'ਚੋਂ? ਪਿੰਡਾਂ 'ਚ ਗੁੰਡਾਗਰਦੀ ਕਰਾਉਣਗੇ। ਪਿੰਡਾਂ 'ਚ ਜੇ ਕੋਈ ਵੋਟਾਂ ਲੈ ਕੇ ਜਿੱਤੂਗਾ ਤਾਂ ਲੋਕਾਂ ਦੇ ਹਮਦਰਦ ਹੋਊ, ਲੋਕਾਂ ਦੇ ਕੰਮ ਕਰੂਗਾ। ਜਿਹੜੇ ਗੁੰਡਾਗਰਦੀ ਨਾਲ ਵੋਟਾਂ ਪਾ ਕੇ ਜਿੱਤੇ ਨੇ ਤਾਂ ਉਹ ਲੋਕਾਂ ਨੂੰ ਇਨਸਾਫ ਕੀ ਦੇਣਗੇ? ਲੋਕਾਂ ਦੀ ਲੜਾਈ ਕੀ ਲੜਨਗੇ? ਸੋ ਇਸ ਕਰਕੇ ਪੰਜਾਬ ਦੇ ਵਿੱਚ ਇਹ ਗਲਤ ਵੀ ਰੀਤ ਪੈ ਰਹੀ ਆ, ਪੰਜਾਬ 'ਚ ਇਹ ਰੀਤ ਗਲਤ ਪੈ ਰਹੀ ਆ, ਇਹ ਰੀਤ ਨੂੰ ਰੋਕਣਾ ਚਾਹੀਦਾ। ਜੋ ਪਿਰਤ ਇਹਨੇ ਪਾਈ ਆ ਝਾੜੂ ਦੀ ਸਰਕਾਰ ਨੇ, ਉਹ ਗਲਤ ਪਿਰਤ ਪਾਈ ਆ।
ਬਿਨਾਂ ਕਿਸੇ ਇਤਰਾਜ਼ ਤੋਂ, ਬਿਨਾਂ ਕਿਸੇ ਉਤੋਂ ਜਿਹੜੇ ਪਹਿਲਾਂ ਤਾਂ ਐਨਓਸੀ ਨਹੀਂ ਮਿਲੀਆਂ, ਐਨਓਸੀ ਲਈ, ਚੁੱਲ੍ਹਾ ਟੈਕਸ ਲਈ ਕਈ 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 ਦਿਨ ਕਈ ਕਈ ਦਿਨ ਫਿਰਨਾ ਪਿਆ, ਕਈ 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 ਦਿਨ ਫਿਰਨਾ ਪਿਆ ਚੁੱਲ੍ਹਾ ਟੈਕਸ ਲਈ, ਐਨਓਸੀ ਵਾਸਤੇ। ਉਹ ਤੋਂ ਚੋਣਾਂ ਲੜੀਆਂ ਤਾਂ ਚੋਣਾਂ ਤੇ ਬਿਲਕੁਲ ਬੇਤੁਕੇ ਇਲਜ਼ਾਮ ਲਾ ਕੇ ਇਲਜ਼ਾਮ ਲਾ ਕੇ ਦੋ ਲਾ ਕੇ ਉਹਨਾਂ ਦਾ ਇਲਜ਼ਾਮ ਲਾ ਕੇ ਕਾਗਜ਼ ਰੱਦ ਕੀਤੇ ਗਏ ਨੇ। ਕਈ ਪਿੰਡਾਂ ਦੇ ਵਿੱਚ ਅੱਜ ਵੀ ਝਾੜੂ ਦਾ ਉਮੀਦਵਾਰ ਨਹੀਂ ਖੜਾ ਲੱਭ ਰਿਹਾ ਉਹਨਾਂ ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪੰਚੀ ਸਰਪੰਚੀ ਚੋਣਾਂ ਡਟ ਕੇ ਲੜ ਰਹੇ ਨੇ। ਦੇਖੋ, ਜਿੱਥੇ ਅੱਜ ਭਗਵੰਤ ਮਾਨ ਸਰਕਾਰ ਦਾਅਵੇ ਕਰਦੀ ਹੈ, ਮੁੱਖ ਮੰਤਰੀ ਵੱਡੇ ਵੱਡੇ ਦਾਅਵੇ ਕਰਦੇ ਆ ਵੀ ਪੰਜਾਬ 'ਚ ਲਾਅ ਆਰਡਰ ਦੀ ਪੋਜੀਸ਼ਨ ਆ, ਵਧੀਆ election ਕਰਾਵਾਂਗੇ, ਕਿ ਨਾ ਮੁੱਖ ਮੰਤਰੀ ਦਾ ਬਿਆਨ ਨਾ ਪੰਚਾਇਤ ਮੰਤਰੀ ਦਾ ਬਿਆਨ ਆਇਆ ਕਿ ਅਸੀਂ ਪੰਜਾਬ ਦੇ ਲਾਅ ਆਰਡਰ ਦੀ ਦੀ ਅਸੀਂ ਪੂਰੀ ਗਾਰੰਟੀ ਲੈਂਦੇ ਆ। ਆ ਹੋ ਕੀ ਰਿਹਾ ਪਟਿਆਲੇ ਦੇ ਵਿੱਚ? ਪਰਸੋਂ ਦੀ ਗੱਲ ਆ, ਇੱਥੇ ਲਾਈਨਾਂ 'ਚ ਲੱਗੇ ਫਾਈਲਾਂ ਖੋਹ ਖੋਹ ਪਾੜਤੀਆਂ, ਖੋਹ ਖੋਹ ਲੈ ਕੇ ਭੱਜ ਗਏ ਫਾਈਲਾਂ। ਇਹ ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਹੋਇਆ ਕਿ ਪੰਜਾਬ 'ਚ ਜਿਹੜੇ ਉਮੀਦਵਾਰ ਲਾਈਨਾਂ 'ਚ ਲੱਗੇ ਹੋਏ ਸੀ, ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ, ਸਿਵਲ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਫਾਈਲਾਂ ਖੋਹ ਕੇ ਪਾੜਤੀਆਂ ਗਈਆਂ ਨੇ। ਸੋ ਜਿੱਥੇ ਮੈਂ ਸਮਝਦਾ ਆਮ ਆਦਮੀ ਪਾਰਟੀ ਕੋਲ ਆਪਣੇ ਕੋਲ ਬੰਦੇ ਉਮੀਦਵਾਰ ਹੈ ਨਹੀਂ, ਚੰਗੇ ਉਮੀਦਵਾਰ, ਯੋਗ ਉਮੀਦਵਾਰ ਹੈ ਨਹੀਂ ਜੋ election ਜਿੱਤ ਸਕਣ, ਉਹਦੀ ਘਬਰਾਹਟ ਨੂੰ ਦੇਖਦੇ ਹੋਏ ਇਹ ਆਹੇ ਜਿਹੇ ਗੁੰਡਾਗਰਦੀ ਉਤਰੇ ਹੋਏ ਨੇ। ਜੇ ਅੱਜ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਸਾਡੀ ਸਰਕਾਰ ਦੀ ਲੋਕਪ੍ਰਿਅਤਾ, ਜੇ ਲੋਕਪ੍ਰਿਅਤਾ ਹੁੰਦੀ ਤਾਂ ਲੋਕਾਂ ਦੇ ਕਾਗਜ਼ ਪਾੜਨ ਦੀ ਲੋੜ ਨਹੀਂ ਸੀ। ਲੋਕ ਇਹਨੂੰ ਘਰੇ ਬੈਠੇ ਜਿਤਾਉਂਦੇ ਸਰਕਾਰ ਨੂੰ, ਇਹਨਾਂ ਦੇ ਨੁਮਾਇੰਦਿਆਂ ਨੂੰ ਜਿਤਾਉਂਦੇ। ਅੱਜ ਨੁਮਾਇੰਦਿਆਂ ਨੇ ਜੁੱਤੀਆਂ ਮਾਰ ਰਹੇ, ਲੋਕ ਗਲ ਪੈ ਰਹੇ ਨੇ। ਜਿਹੜੀਆਂ ਵੀ ਸਰਬਸੰਮਤੀਆਂ ਹੋ ਰਹੀਆਂ ਨੇ, ਉਹ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਦੇ ਉੱਪਰ ਲੋਕਾਂ ਨੂੰ ਬੁਲਾ ਕੇ ਡਰਾਇਆ ਜਾ ਰਿਹਾ। ਕਿਸੇ ਉੱਪਰ ਦਰਖਾਸਤਾਂ ਦੇਤੀਆਂ, ਕਿਤੇ ਸੱਤ ਇਕਵੰਜਾ ਕਰਾਤੀ, ਕਿਸੇ ਦੇ ਉੱਪਰ ਹੋਰ ਕੇਸ ਪਵਾਤਾ, ਉਹਦੇ ਤਹਿਤ ਗੁੰਡਾਗਰਦੀ ਤਹਿਤ ਸਰਬਸੰਮਤੀ ਕੀਤੀ ਜਾ ਰਹੀਆਂ ਨੇ। ਸਰਬਸੰਮਤੀਆਂ ਤੁਸੀਂ ਦੇਖੋ, ਸਰਬਸੰਮਤੀਆਂ ਰਾਤ ਨੂੰ ਬਾਰਾਂ ਵਜੇ ਹੋ ਰਹੀਆਂ ਨੇ, ਸਰਬਸੰਮਤੀਆਂ ਥਾਣਿਆਂ 'ਚ ਹੋ ਰਹੀਆਂ ਨੇ, ਐਸਐਚਓ ਬੁਲਾ ਕੇ, ਡੀਐਸਪੀ ਬੁਲਾ ਕੇ ਸਰਬਸੰਮਤੀਆਂ ਕਰ ਰਹੇ ਨੇ। ਸਰਬਸੰਮਤੀਆਂ ਲੋਕਾਂ, ਇਹ ਲੋਕਾਂ ਦੀ ਚੋਣ ਆ, ਸਰਪੰਚੀ ਪੰਚੀ ਪਿੰਡ ਦੀ ਚੋਣ ਆ, ਇਹ ਪਿੰਡਾਂ 'ਚ ਹੋਣੀ ਚਾਹੀਦੀ ਨਾ ਕਿ ਥਾਣੇ 'ਚ ਹੋਣੀ ਚਾਹੀਦੀਆਂ ਨੇ। ਸੋ ਇਸ ਕਰਕੇ ਇਹਦੀ ਨਿਖੇਧੀ ਕਰਦੇ ਆ। ਅੱਜ ਸ਼੍ਰੋਮਣੀ ਅਕਾਲੀ ਦਲ ਜਿੱਥੇ ਪਾਰਟੀ ਦਫ਼ਤਰ ਦਲਜੀਤ ਸਿੰਘ ਚੀਮਾ ਜੀ ਜੋ ਸਾਡੇ ਪਾਰਟੀ ਦੇ ਸਕੱਤਰ ਨੇ ਉੱਥੇ ਤੇ ਬਲਵਿੰਦਰ ਸਿੰਘ ਭੂੰਦੜ ਜੀ ਜੋ ਕਾਰਜਕਾਰੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਵੱਲੋਂ ਪੈਨਲ ਬਿਠਾਇਆ ਗਿਆ, ਲੀਗਲ ਵਿੰਗ ਬਿਠਾਇਆ ਗਿਆ, ਜੋ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਪੰਜ ਸਰਪੰਚ ਨੇ ਉਹਨਾਂ ਦੇ ਕੇਸ ਲੜੇ ਜਾਣਗੇ, ਉਹਨਾਂ ਦੇ ਜੋ ਝੂਠੇ ਪਰਚੇ ਦਰਜ ਕੀਤੇ ਦਰਜ ਹੋਏ ਨੇ, ਪਲੱਸ ਜਿਹੜੇ ਗਲਤ ਇਤਰਾਜ਼ ਲਾ ਕੇ ਪਰਚੇ ਰੱਦ ਕੀਤੇ ਗਏ, ਉਹਨਾਂ ਦੀ ਲੜਾਈ ਲੜਨ ਵਾਸਤੇ ਅਕਾਲੀ ਦਲ ਤਿਆਰ ਆ। ਚਾਹੇ ਕਾਨੂੰਨੀ ਲੜਾਈ ਲੜਨੀ ਪੈ ਜੇ, ਚਾਹੇ ਸੜਕ ਤੇ ਉਤਰ ਕੇ ਲੜਾਈ ਲੜਨੀ ਪੈ ਜੇ, ਸ਼੍ਰੋਮਣੀ ਅਕਾਲੀ ਸਦਾ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਰਿਹਾ ਤੇ ਲੜਦਾ ਰਹੂਗਾ।